ਆਹ ਦੇਖ ਲਓ, ਗੱਡੀਆਂ ਦੇ ਮਾਲਕ ਇੱਕ ਪਾਸੇ ਇੰਡੀਆ ਜਿੱਤਣ ਦੀ ਖੁਸ਼ੀ ਮਨਾ ਰਹੇ ਸੀ, ਜਸ਼ਨ ਮਨਾ ਰਹੇ ਸੀ, ਪਰ ਦੂਜੇ ਪਾਸੇ ਇਹਨਾਂ ਵਿਅਕਤੀਆਂ ਦੀ ਗੱਡੀਆਂ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਪੂਰੀ ਗੱਡੀਆਂ ਸੜ ਕੇ ਸਵਾਹ ਹੋ ਗਈਆਂ, ਲੱਖਾਂ ਦੀਆਂ ਗੱਡੀਆਂ ਸੀ। ਪੂਰਾ ਤੁਸੀਂ ਦੇਖ ਸਕਦੇ ਹੋ ਕਿ ਭਾਂਬੜ ਮਚੇ ਸੀ। ਉਸ ਤੋਂ ਬਾਅਦ ਇੱਕ ਪਾਸੇ ਜਸ਼ਨ ਪਟਾਕੇ ਵਜਾਏ ਜਾ ਰਹੇ ਸੀ, ਦੂਜੇ ਪਾਸੇ ਗੱਡੀਆਂ ਦੇ ਪਟਾਕੇ ਵੱਜ ਰਹੇ ਸੀ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੁੱਲੂ ਦੀ, ਜਿੱਥੇ ਕਿ ਕੁੱਲੂ ਦੇ ਗਾਂਧੀ ਨਗਰ ਦੇ ਵਿੱਚ ਛੇ ਗੱਡੀਆਂ ਨੂੰ ਭਿਆਨਕ ਅੱਗ ਲੱਗੀ ਹੈ, ਜਿਸ ਦੇ ਵਿੱਚ ਛੇ ਗੱਡੀਆਂ ਬਿਲਕੁਲ ਅੱਗ ਲੱਗਣ ਦੇ ਨਾਲ ਖਤਮ ਹੋ ਚੁੱਕੀਆਂ ਨੇ। ਤੁਸੀਂ ਦੇਖੋ ਕਿ ਕਿਵੇਂ ਇਹ ਅੱਗ ਲੱਗਣ ਦੇ ਨਾਲ ਭਾਣਾ ਵਾਪਰਿਆ। ਦੱਸਦਿਆ ਜਾ ਰਿਹਾ, ਇੱਕ ਪਾਸੇ ਕੁੱਲੂ ਦੇ ਵਿੱਚ ਪੂਰੇ ਲੋਕ ਇੰਡੀਆ ਜਿੱਤਣ ਜਸ਼ਨ ਮਨਾ ਰਹੇ ਸੀ, ਪਰ ਦੂਜੇ ਪਾਸੇ ਕਿਸੇ ਨੂੰ ਕੰਨੋ ਕੰਨੀ ਖਬਰ ਵੀ ਨਹੀਂ ਲੱਗੀ ਕਿ ਹਾਂ ਅੱਗ ਲੱਗਣ ਦੇ ਨਾਲ ਇਹ ਗੱਡੀਆਂ ਜਲ ਰਹੀਆਂ ਨੇ। ਪਰ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਇਹ ਅੱਗ ਲੱਗੀ ਹੈ। ਪਰ ਦੂਜੇ ਪਾਸੇ ਤੁਸੀਂ ਦੇਖੋ, ਜਿਹੜੇ ਲੋਕ ਇੰਡੀਆ ਜਿੱਤਣ ਜਸ਼ਨ ਮਨਾਉਂਦੇ ਹੋਣੇ ਤਾਂ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਹੁਣ ਮੱਥੇ ਤੇ ਹੱਥ ਧਰ ਕੇ ਬੈਠੇ ਨੇ ਕਿ ਅਗਰ ਅਸੀਂ ਆਪਣੀ ਗੱਡੀਆਂ ਦੀ ਗੌਰ ਕੀਤੀ ਹੁੰਦੀ, ਧਿਆਨ ਦਿੱਤਾ ਹੁੰਦਾ ਤਾਂ ਇਹ ਵੱਡਾ ਨੁਕਸਾਨ ਨਾ ਹੁੰਦਾ। ਤਾਂ ਹੀ ਸਿਆਣੇ ਕਹਿੰਦੇ ਨੇ ਕਿ ਬਹੁਤਾ ਜਸ਼ਨ ਵੀ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਖੁਸ਼ੀ ਦੇ ਨਾਲ ਨਾਲ ਗਮੀ ਵੀ ਨਾਲ ਆਉਣ ਨੂੰ ਤਿਆਰ ਬੈਠੀ ਹੁੰਦੀ ਹੈ, ਤੇ ਬਾਈਆਂ ਨਾਲ ਤਾਂ ਉਹ ਵਾਪਰ ਗਈ। ਤਾਂ ਤੁਸੀਂ ਦੇਖੋ ਕਿ ਛੇ ਗੱਡੀਆਂ ਜਿਨ੍ਹਾਂ ਦੀਆਂ ਸੜੀਆਂ ਨੇ ਤਾਂ ਲੱਖਾਂ ਦਾ ਨੁਕਸਾਨ ਹੋ ਗਿਆ। ਕਾਫੀ ਵੱਡਾ ਨੁਕਸਾਨ ਹੋਣ ਕਾਰਨ ਇਹ ਪਰਿਵਾਰ ਵੀ ਸਦਮੇ ਦੇ ਵਿੱਚ ਹੈ। ਉਹਨਾਂ ਵੱਲੋਂ ਦੱਸਿਆ ਕਿ ਬੜੀ ਮਿਹਨਤ ਦੇ ਨਾਲ ਇਹ ਜਿਹੜੀਆਂ ਗੱਡੀਆਂ ਖਰੀਦੀਆਂ ਗਈਆਂ ਸੀ, ਪਰ ਸ਼ਾਰਟ ਸਰਕਟ ਦੀ ਜਿਹੜੀ ਵਜ੍ਹਾ ਇਹ ਦੱਸੀ ਜਾ ਰਹੀ ਹੈ, ਪਰ ਅਜੇ ਹੋਰ ਵੀ ਵਜ੍ਹਾ ਨਿਕਲ ਕੇ ਆ ਸਕਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਮੌਕੇ ਤੇ ਸਮਾਨ ਸੜਿਆ ਦਿਸ ਰਿਹਾ ਹੈ, ਤਾਂ ਕਈ ਵਾਰ ਆਤਿਸ਼ਬਾਜ਼ੀ ਵੀ ਚੱਲੀ ਹੈ, ਕੋਈ ਬੰਬ ਪਟਾਕੇ ਵੀ ਚੱਲੇ ਨੇ। ਉਸ ਤੋਂ ਬਾਅਦ ਕੋਈ ਆਤਿਸ਼ਬਾਜ਼ੀ ਆਣ ਕੇ ਇਸੇ ਦੀ ਜਗ੍ਹਾ ਕੁਆੜ ਦੇ ਵਿੱਚ ਵੀ ਜਿਹੜੀ ਅ, ਕੋਈ ਗਿਰ ਸਕਦੀ ਹੈ। ਉਸ ਤੋਂ ਬਾਅਦ ਵੀ ਅੱਗ ਕਿਤੇ ਨਾ ਕਿਤੇ ਲੱਗਣ ਦੇ ਚਾਂਸ ਲੱਗ ਰਹੇ ਨੇ। ਪਰ ਕਿਤੇ ਨਾ ਕਿਤੇ ਪੂਰੀ ਡਿਟੇਲ ਦੇ ਨਾਲ ਹੁਣ ਪੁਲਿਸ ਵੀ ਇਸ ਚੀਜ਼ ਨੂੰ ਜਾਂਚ ਕਰ ਰਹੀ ਹੈ। ਪਰਿਵਾਰ ਵੀ ਦੇਖ ਰਿਹਾ ਕਿ ਕਿਸੇ ਨੇ ਜਾਣਬੁੱਝ ਕੇ ਤਾਂ ਨਹੀਂ ਲਗਾਈ, ਕਿਸੇ ਨੇ ਕੋਈ ਜਿੱਦ ਤਾਂ ਨਹੀਂ ਕੱਢੀ। ਕਈ ਵਾਰ ਹੁੰਦਾ ਹੈ ਕਿ ਇਦਾਂ ਦੇ ਜਸ਼ਨ ਮਾਹੌਲਾਂ ਦੇ ਵਿੱਚ ਪਰਿਵਾਰ ਤਾਂ ਰੁੱਝਿਆ ਹੁੰਦਾ ਹੈ, ਪਿੱਛੇ ਤੋਂ ਜਿਹੜੇ ਦੁਸ਼ਮਣ ਹੁੰਦੇ ਨੇ ਉਹ ਦੁਸ਼ਮਣੀ ਕੱਢ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਦੇਖੋ ਤੁਸੀਂ, ਛੇ ਗੱਡੀਆਂ ਜਿਹੜੀਆਂ ਸੜ ਗਈਆਂ। ਰਾਤ ਇੱਕ ਪਾਸੇ ਇੰਡੀਆ ਜਸ਼ਨ ਮਨਾਏ ਜਾ ਰਹੇ ਸੀ, ਪਰ ਦੂਜੇ ਪਾਸੇ ਜਿਨ੍ਹਾਂ ਲੋਕਾਂ ਦੀਆਂ ਗੱਡੀਆਂ ਸੜੀਆਂ ਨੇ, ਪਰਿਵਾਰ ਇਹ ਕਹਿ ਰਿਹਾ ਕਿ ਸਾਨੂੰ ਖੁਸ਼ੀਆਂ ਦੇ ਨਾਲ ਨਾਲ ਗਮੀਆਂ ਵੀ ਨਾਲ ਦੀ ਨਾਲ ਆ ਗਈਆਂ ਨੇ, ਕਿਉਂਕਿ ਸਾਡੇ ਮਿਹਨਤ ਦਾ ਪੈਸਾ ਸੀ, ਮਿਹਨਤ ਦੇ ਪੈਸੇ ਨਾਲ ਹੀ ਜਿਹੜੀਆਂ ਗੱਡੀਆਂ ਖਰੀਦੀਆਂ ਸੀ। ਦੱਸਦੇ ਨੇ ਕਿ ਹਿਮਾਚਲ ਕੁੱਲੂ ਮਨਾਲੀ ਜਿਸ ਪਾਸੇ ਤੁਸੀਂ ਪਹਾੜ ਵਾਲੇ ਪਾਸੇ ਜਾਓਗੇ ਤਾਂ ਉੱਥੇ ਲੋਕਾਂ ਦੇ ਘਰ ਅੰਦਰ ਤੱਕ ਤਾਂ ਪਾਰਕਿੰਗ ਨਹੀਂ ਹੁੰਦੀ, ਰੋਡਾਂ ਦੇ ਉੱਤੇ ਉਹ ਗੱਡੀਆਂ ਖੜੀਆਂ ਕਰਕੇ ਆਪਣੇ ਘਰ ਚਲੇ ਜਾਂਦੇ ਨੇ। ਪਰ ਪਿੱਛੇ ਤੋਂ ਚੋਰੀ ਹੋਣ ਦਾ ਜ਼ਿਆਦਾ ਖਤਰਾ ਨਹੀਂ ਹੁੰਦਾ, ਪਰ ਇਦਾਂ ਦੀ ਘਟਨਾਵਾਂ ਹੋਣ ਦਾ ਵੱਧ ਖਤਰਾ ਰਹਿੰਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਰੋਡ ਦੇ ਉੱਤੇ ਗੱਡੀਆਂ ਇਕੱਠੀਆਂ ਖੜੀਆਂ ਕਰਨੀਆਂ ਪੈਂਦੀਆਂ ਨੇ, ਜਿਸ ਤੋਂ ਬਾਅਦ ਇਦਾਂ ਦੇ ਮਾਮਲੇ ਦੇ ਵਿੱਚ ਸ਼ਾਰਟ ਸਰਕਟ ਵੀ ਜਿਹੜਾ ਵਜ੍ਹਾ ਬਣ ਜਾਂਦਾ, ਜਾਂ ਫਿਰ ਕਈ ਵਾਰ ਜਾਣਬੁੱਝ ਕੇ ਲੋਕ ਕੁਆੜ ਨੂੰ ਅੱਗ ਲਗਾ ਦਿੰਦੇ ਨੇ, ਨਜ਼ਦੀਕ ਜਿਹੜਾ ਪਿਆ ਹੁੰਦਾ ਹੈ। ਪਰ ਉਸ ਤੋਂ ਬਾਅਦ ਵੀ ਜਿਹੜੀਆਂ ਗੱਡੀਆਂ, ਅੱਜ ਕੱਲ੍ਹ ਪੈਟਰੋਲ ਗੱਡੀਆਂ ਜ਼ਿਆਦਾਤਰ ਲੋਕ ਲੈਂਦੇ ਨੇ, ਕਿਉਂਕਿ ਡੀਜ਼ਲ ਪੈਟਰੋਲ ਦੀ ਕੀਮਤ ਬਰਾਬਰੀ ਹੋ ਚੁੱਕੀ ਹੈ, ਤੇ ਡੀਜ਼ਲ ਪੈਟਰੋਲ ਦੀ ਗੱਡੀਆਂ ਹੋਣ ਕਾਰਨ ਇਹ ਤੁਸੀਂ ਦੇਖੋ ਕਿ ਅੱਗ ਦੀ ਲਪੇਟ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਛੇ ਗੱਡੀਆਂ ਪੂਰੀ ਤਰ੍ਹਾਂ ਸੜ ਚੁੱਕੀਆਂ ਨੇ। ਤੁਸੀਂ ਦੇਖੋ ਲੱਖਾਂ ਦੀਆਂ ਗੱਡੀਆਂ, ਬਹੁਤ ਵੱਡਾ ਨੁਕਸਾਨ ਹੋਇਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਕਰ ਦਿਓ। ਕੁੱਲੂ ਅ, ਹਿਮਾਚਲ ਦੀ ਤੁਹਾਨੂੰ ਖਬਰ ਦਿਖਾ ਰਹੇ ਹਾਂ। ਇਹ ਸਾਡੇ ਕੋਲ ਵੀਡੀਓ ਹੋਣੀ ਕੁੱਲੂ ਦੇ ਸਾਡੇ ਕਿਸੇ ਜਾਣਕਾਰ ਨੇ ਭੇਜੀ ਹੈ, ਜਿੱਥੇ ਬਾਅਦ ਕਿ ਉਹਨਾਂ ਵੱਲੋਂ ਪੂਰੀ ਜਾਣਕਾਰੀ ਜਿਹੜੀ ਫੋਨ ਦੇ ਉੱਤੇ ਦਿੱਤੀ ਗਈ ਸੀ, ਉਹਨਾਂ ਨੂੰ ਦੱਸਿਆ ਗਿਆ ਕਿ ਅਜੇ ਤਾਂ ਸ਼ਾਰਟ ਸਰਕਟ ਮੰਨਿਆ ਜਾ ਰਿਹਾ ਹੈ, ਪਰ ਅ, ਵਜ੍ਹਾ ਹੋਰ ਵੀ ਨਿਕਲ ਸਕਦੀ ਹੈ, ਕੋਈ ਜਾਣਬੁੱਝ ਕੇ ਜਿੱਦ ਵੀ ਕਰ ਸਕਦਾ ਹੈ ਜਾਂ ਫਿਰ ਜਿਸ ਤਰੀਕੇ ਨਾਲ ਆਤਿਸ਼ਬਾਜ਼ੀ ਚੱਲ ਰਹੀ ਸੀ, ਪੂਰਾ ਜਸ਼ਨ ਮਨਾਇਆ ਜਾ ਰਿਹਾ ਲੋਕਾਂ ਵੱਲੋਂ, ਕੋਈ ਨਜ਼ਦੀਕ ਦੇ ਕਬਾੜ ਨੂੰ ਵੀ ਅੱਗ ਲੱਗਣ ਕਾਰਨ ਵੀ ਜਿਹੜਾ ਇਹ ਭਾਣਾ ਵਾਪਰ ਸਕਦਾ ਹੈ, ਪਰ ਇਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਤਾਂ ਦੇਖਦੇ ਹਾਂ ਕਿ ਹੁਣ ਇਸ ਮਾਮਲੇ ਬਾਰੇ ਨਿਕਲਦਾ ਕੀ ਹੈ।